ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਛੋਟੇ ਸਾਹਿਬਜ਼ਾਦਿਆਂ ਦੇ ਗੁਨਾਹਗਾਰਾਂ ਦੇ ਵਿੱਚੋਂ ਇੱਕ ਗੁਨਾਹਗਾਰ ਸੁੱਚਾ ਨੰਦ ਦੀ। ਉਸ ਦਾ ਅੰਤ ਕਿਵੇਂ ਹੋਇਆ, ਕਿਵੇਂ ਉਹ ਬੰਦਾ ਸਿੰਘ ਬਹਾਦਰ ਨੂੰ ਮਾਰਨ ਦੀਆਂ ਵਿਉਂਤਬੰਦੀਆਂ ਬਣਾਉਣ ਲੱਗਿਆ। ਜਦੋਂ ਅਸੀਂ ਸਾਕਾ ਸਰਹੰਦ ਨੂੰ ਯਾਦ ਕਰਦੇ ਹਾਂ ਤਾਂ ਲੂੰ ਕੰਡੇ ਖੜ੍ਹੇ ਹੋ ਜਾਂਦੇ ਹਨ, ਮਨ ਦੇ ਵਿੱਚ ਗੁੱਸਾ ਭਰ ਜਾਂਦਾ ਹੈ, ਅੱਖਾਂ ਲਾਲ ਹੋ ਜਾਂਦੀਆਂ ਹਨ ਕਿ ਆਖਰ ਉਹਨਾਂ ਛੋਟੇ ਬੱਚਿਆਂ ਦਾ ਕਸੂਰ ਕੀ ਸੀ। ਪਰ ਇਸ ਸਾਰੇ ਦੇ ਪਿੱਛੇ ਅਸੀਂ ਵਜ਼ੀਰ ਖਾਂ ਨੂੰ ਹੀ ਜ਼ਿੰਮੇਵਾਰ ਠਹਿਰਾਉਂਦੇ ਹਾਂ। ਵਜ਼ੀਰ ਖਾਂ ਨੇ ਤਾਂ ਆਪਣੇ ਸਿਰ ਉੱਤੇ ਕਿ ਇਹ ਬੱਚਿਆਂ ਦੀ ਸ਼ਹਾਦਤ ਨਾ ਆਵੇ, ਉਸ ਨੇ ਤਾਂ ਪਹਿਲਾਂ ਹੀ ਸ਼ੇਰ ਮੁਹੰਮਦ ਖਾਂ ਨੂੰ ਬੱਚਿਆਂ ਨੂੰ ਹੈਂਡਓਵਰ ਕਰ ਦਿੱਤਾ ਸੀ ਕਿ ਤੁਸੀਂ ਇਹਨਾਂ ਦੇ ਬਾਰੇ 'ਚ ਸਜ਼ਾ ਮੁਕੱਰਰ ਕਰੋ। ਸ਼ੇਰ ਮੁਹੰਮਦ ਖਾਂ ਮੁੱਕਰ ਗਿਆ ਤੇ ਬਾਅਦ ਦੇ ਵਿੱਚ ਸਾਡੇ ਸਾਹਮਣੇ ਹੈ ਕਿ ਕਿਵੇਂ ਸੁੱਚਾ ਨੰਦ ਨੇ ਅਜੀਬੋ ਗਰੀਬ ਦਲੀਲਾਂ ਦੇ ਕੇ ਕਿ ਜੰਮਦਿਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ, ਉਸ ਤਰ੍ਹਾਂ ਦੇ ਨਾਲ ਬੱਚਿਆਂ ਨੂੰ ਸ਼ਹੀਦ ਕਰਵਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਅਦਾ ਕੀਤਾ। ਵਜ਼ੀਰ ਖਾਂ ਵੀ ਇਸ ਉੱਤੇ ਸੈਟਿਸਫਾਈ ਹੋ ਗਿਆ ਕਿ ਜਦੋਂ ਹਿੰਦੂਆਂ ਦਾ ਹੀ ਇੱਕ ਵੱਡਾ ਨੇਤਾ ਇਹ ਕਰਨ ਦੇ ਲਈ ਮਜਬੂਰ ਕਰ ਰਿਹਾ ਹੈ, ਤਾਂ ਉਸ ਦਾ ਵੀ ਜਿਹੜਾ ਝਾਕਾ ਸੀਗਾ ਖੁੱਲ੍ਹ ਗਿਆ। ਉਸ ਨੂੰ ਵੀ ਲੱਗਿਆ ਕਿ ਹੁਣ ਕੋਈ ਮੇਰੇ ਵਿਰੁੱਧ ਨਹੀਂ ਆਏਗਾ। ਪਰ ਉਸ ਨੂੰ ਕੀ ਪਤਾ ਹੈ ਕਿ ਇੱਕ ਵਿਅਕਤੀ ਜਿਸ ਦੇ ਹੱਥੋਂ ਉਸਨੇ ਮਰਨਾ ਹੈ, ਉਹ ਆਪਣੀ ਤਿਆਰੀ ਕਰ ਰਿਹਾ ਹੈ, ਕਿਸਮਤ ਉਸ ਨੂੰ ਗੁਰੂ ਸਾਹਿਬ ਨਾਲ ਮਿਲਾਏਗੀ ਤੇ ਉਹ ਪੰਜਾਬ ਵੱਲ ਆਏਗਾ। ਮਈ 1710, ਬੰਦੇ ਬਹਾਦਰ ਦੀਆਂ ਫੌਜਾਂ ਚੀਰਦੀਆਂ ਹੋਈਆਂ ਸਮਾਣਾ ਸੰਢੌਰਾ ਨੂੰ ਅੱਗੇ ਵਧਣ ਲੱਗੀਆਂ। ਜਿਉਂ ਹੀ ਉਹ ਚੱਪੜਚਿੜੀ ਦੇ ਨੇੜੇ ਪਹੁੰਚੀਆਂ ਤਾਂ ਵੱਖ-ਵੱਖ ਥਾਵਾਂ ਤੋਂ ਸਿੰਘ ਜਿਹੜੇ ਸੀਗੇ, ਬੰਦੇ ਬਹਾਦਰ ਦੀ ਸੈਨਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਆ ਗਏ। ਇਸੇ ਸਮੇਂ ਸਰਹੰਦ ਦੇ ਵਜ਼ੀਰ ਖਾਂ ਨੇ ਇੱਕ ਚਿੱਠੀ ਜਿਹੜੀ ਹੈਗੀ ਹੈ, ਉਹ ਬੰਦਾ ਬਹਾਦਰ ਨੂੰ ਲਿਖੀ ਕਿ ਕਿਵੇਂ ਤੁਹਾਡੇ ਗੁਰੂ ਦੇ ਅਸੀਂ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ ਹੈ। ਇਸ ਚਿੱਠੀ ਨੇ ਬੰਦਾ ਬਹਾਦਰ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਭਰ ਦਿੱਤਾ। ਇਸੇ ਸਮੇਂ ਵਜ਼ੀਰ ਖਾਂ ਅਤੇ ਸੁੱਚਾ ਨੰਦ ਨੇ ਇੱਕ ਘਾੜਤ ਘੜੀ ਕਿ ਸੁੱਚਾ ਨੰਦ ਦੇ ਭਤੀਜੇ ਗੰਡਾ ਮੱਲ ਨੂੰ ਬੰਦੇ ਬਹਾਦਰ ਦੀ ਸੈਨਾ ਦੇ ਵਿੱਚ ਸ਼ਾਮਲ ਕਰਵਾਇਆ ਜਾਏ। ਉਸ ਨੂੰ 1000 ਸੈਨਾ ਦਿੱਤੀ ਗਈ ਅਤੇ ਕਿਹਾ ਗਿਆ ਕਿ ਉਸ ਨੇ ਬੰਦੇ ਬਹਾਦਰ ਦੀ ਸੈਨਾ ਦੇ ਵਿੱਚ ਸ਼ਾਮਲ ਹੋਣਾ ਹੈ, ਉੱਥੇ ਜਾ ਕੇ ਬੰਦੇ ਬਹਾਦਰ ਦਾ ਕਤਲ ਕਰਨਾ ਹੈ। ਜੇ ਬੰਦੇ ਦਾ ਕਤਲ ਨਹੀਂ ਹੁੰਦਾ ਤਾਂ ਸੈਨਾ ਦੇ ਵਿੱਚ ਭਗਦੜ ਮਚਾਉਣੀ ਹੈ। ਦੋਨੋਂ ਸੈਨਾਵਾਂ ਆਹਮੋ ਸਾਹਮਣੇ ਖੜ੍ਹ ਗਈਆਂ। ਇੱਕ ਪਾਸੇ ਵਜ਼ੀਰ ਖਾਂ ਦੀ ਸੈਨਾ ਹੈ, ਉਹਦੇ ਕਮਾਂਡਰ ਹੈਗੇ ਆ, ਸ਼ੇਰ ਮੁਹੰਮਦ ਖਾਂ ਹੈ ਜਾਂ ਹੋਰ ਹੈਗੇ ਆ, ਤੇ ਦੂਜੇ ਪਾਸੇ ਬੰਦਾ ਸਿੰਘ ਬਹਾਦਰ ਦੇ ਕਮਾਂਡਰ ਫਤਿਹ ਸਿੰਘ, ਬਾਜ ਸਿੰਘ, ਰਾਮ ਸਿੰਘ, ਆਲੀ ਸਿੰਘ, ਪਾਲੀ ਸਿੰਘ, ਇਹ ਸਾਰੇ ਜਿਹੜੇ ਹੈਗੇ ਆ ਆਪੋ ਆਪਣੀ ਥਾਂ ਤੇ ਖੜ੍ਹੇ ਹਨ। ਬੰਦਾ ਸਿੰਘ ਬਹਾਦਰ ਉੱਚੇ ਟਿੱਬੇ ਤੇ ਖੜ੍ਹਾ ਹੈ ਤੇ ਸਾਰੀ ਸੈਨਾ ਦੀ ਨਿਗਰਾਨੀ ਕਰ ਰਿਹਾ ਹੈ। ਪਰ ਲੜਾਈ ਸ਼ੁਰੂ ਹੁੰਦਿਆਂ ਹੀ ਜਦੋਂ ਨਗਾਰੇ ਵੱਜੇ, ਵਜ਼ੀਰ ਖਾਨ ਦੀਆਂ ਤੋਪਾਂ ਨੇ ਮੀਂਹ ਵਰਸਾਉਣਾ ਸ਼ੁਰੂ ਕਰ ਦਿੱਤਾ। ਬੰਦਾ ਬਹਾਦਰ ਦੇ ਪਾਸ ਕੁਝ ਕੁ ਤੋਪਾਂ ਸੀਗੀਆਂ, ਉਹ ਵੀ ਛੋਟੇ ਦਰਜੇ ਦੀਆਂ, ਵੱਡੀਆਂ ਤੋਪਾਂ ਬੰਦਾ ਬਹਾਦਰ ਦੇ ਪਾਸ ਨਹੀਂ ਸੀਗੀਆਂ। ਅਖੀਰ ਤੋਪਾਂ ਦੇ ਨਾਲ ਜਦੋਂ ਨੁਕਸਾਨ ਹੋਣ ਲੱਗਿਆ ਤਾਂ ਬੰਦੇ ਬਹਾਦਰ ਨੂੰ ਅਹਿਸਾਸ ਹੋਇਆ ਕਿ ਹੁਣ ਤਾਂ ਨੁਕਸਾਨ ਹੋ ਰਿਹਾ ਹੈ, ਸਾਨੂੰ ਸਭ ਤੋਂ ਪਹਿਲਾਂ ਤੋਪਾਂ ਨੂੰ ਨਕਾਰਾ ਕਰਨਾ ਪਏਗਾ। ਤੇ ਬੰਦੇ ਬਹਾਦਰ ਨੇ ਰਣਨੀਤੀ ਦੁਆਰਾ ਸਾਰੀਆਂ ਤੋਪਾਂ ਨੂੰ ਨਕਾਰਾ ਕਰ ਦਿੱਤਾ, ਸਾਰੇ ਤੋਪਚੀ ਮਾਰ ਦਿੱਤੇ ਤੇ ਬੰਦੇ ਦੀ ਸੈਨਾ ਤੋਪਾਂ ਦੇ ਉੱਪਰ ਕਬਜ਼ਾ ਕਰਨ ਵਿੱਚ ਕਾਮਯਾਬ ਹੋ ਗਈ। ਤੇ ਗੰਡਾ ਮੱਲ, ਜਿਹੜਾ ਕਿ ਸਾਜ਼ਿਸ਼ ਤਹਿਤ ਹੀ ਬੰਦੇ ਬਹਾਦਰ ਕੋਲੇ ਗਿਆ ਸੀ, ਜਦੋਂ ਉਸਨੇ ਬੰਦੇ ਬਹਾਦਰ ਨੂੰ ਬੇਨਤੀ ਕੀਤੀ ਸੀ ਕਿ ਮੈਨੂੰ ਸੈਨਾ ਦੇ ਵਿੱਚ ਭਰਤੀ ਕਰ ਲਓ, ਤਾਂ ਬੰਦਾ ਬਹਾਦਰ ਸੱਸੋਪੰਚ ਵਿੱਚ ਪੈ ਗਿਆ ਕਿ ਸੈਨਾ ਵਿੱਚ ਭਰਤੀ ਕੀਤਾ ਜਾਏ ਕਿ ਨਾ, ਕਿਉਂਕਿ ਇਹ ਸੁੱਚਾ ਨੰਦ ਦਾ ਭਤੀਜਾ ਏ। ਪਰ ਗੰਡਾ ਮੱਲ ਦੁਆਰਾ ਬੇਨਤੀ ਕਰਨ ਤੇ ਕਿ ਮੈਂ ਆਪਣੇ ਚਾਚੇ ਦੇ ਕੀਤੇ ਉੱਤੇ ਬਹੁਤ ਸ਼ਰਮਿੰਦਾ ਹਾਂ, ਮੈਨੂੰ ਮੌਕਾ ਦਿੱਤਾ ਜਾਵੇ ਉਹਨਾਂ ਦੇ ਵਿਰੁੱਧ ਲੜਨ ਦਾ, ਤਾਂ ਬੰਦਾ ਬਹਾਦਰ ਨੇ ਆਪਣੀ ਸੈਨਾ ਦੇ ਵਿੱਚ ਭਰਤੀ ਕਰ ਲਿਆ। ਪਰ ਨਾਲ ਹੀ ਬਾਜ ਸਿੰਘ ਨੂੰ ਕਿਹਾ ਗਿਆ ਕਿ ਉਹ ਗੰਡਾ ਮੱਲ ਦੇ ਉੱਤੇ ਨਿਗਰਾਨੀ ਰੱਖੇ, ਇਹ ਕੁਝ ਵੀ ਕਰ ਸਕਦਾ ਹੈ। ਜਦੋਂ ਲੜਾਈ ਹੋ ਰਹੀ ਸੀ ਤਾਂ ਗੰਡਾ ਮੱਲ ਨੇ ਆਪਣੇ ਹੀ ਬਹੁਤ ਸਾਰੇ ਸਿੱਖ ਸੈਨਿਕ ਜਿਹੜੇ ਸੀਗੇ ਉਹਨਾਂ ਨੂੰ ਮਰਵਾ ਦਿੱਤਾ। ਤੇ ਇਸ ਤੇ ਬਾਜ ਸਿੰਘ ਨੂੰ ਅਹਿਸਾਸ ਹੋਇਆ ਕਿ ਇਹ ਤਾਂ ਸਾਡੇ ਨਾਲ ਧੋਖਾ ਕਰ ਰਿਹਾ ਹੈ। ਝੱਟ ਉਹਨਾਂ ਨੇ ਆਪਣੀ ਕਿਰਪਾਨ ਮਿਆਨ ਚੋਂ ਕੱਢੀ, ਗੰਡਾ ਮੱਲ ਦਾ ਸਿਰ ਲਾਹ ਦਿੱਤਾ ਤੇ ਉਹਦੇ ਸੈਨਿਕ ਜਿਹੜੇ ਸੀਗੇ ਉਹ ਸਾਰੇ ਉੱਥੋਂ ਭੱਜ ਗਏ। ਇਸ ਤਰ੍ਹਾਂ ਦੇ ਨਾਲ ਮੁਗਲ ਸੈਨਾ ਜਿਹੜੀ ਸੀਗੀ, ਜਿਹੜੀ ਕਿ ਬਹੁਤ ਹੰਕਾਰ ਦੇ ਵਿੱਚ ਉੱਥੇ ਆਈ ਸੀ। ਵਜ਼ੀਰ ਖਾਂ ਅਕਸਰ ਕਿਹਾ ਕਰਦਾ ਸੀਗਾ ਕਿ ਦਿੱਲੀ ਦੇ ਸਮਰਾਟ ਤਾਂ ਬਦਲਦੇ ਰਹਿੰਦੇ ਆ, ਪਰ ਮੈਂ ਇੱਥੇ ਦਾ ਇੱਥੇ ਹੀ ਹਾਂ। ਇਸੇ ਤਰ੍ਹਾਂ ਸੁੱਚਾ ਨੰਦ ਵੀ ਇਹ ਅਕਸਰ ਸੋਚਦਾ ਸੀ ਕਿ ਵਜ਼ੀਰ ਤਾਂ ਬਦਲਦੇ ਰਹਿੰਦੇ ਆ, ਪਰ ਮੈਂ ਇੱਥੇ ਦਾ ਇੱਥੇ ਹੀ ਹਾਂ। ਸੋ ਇਸ ਤਰ੍ਹਾਂ ਦੇ ਨਾਲ ਜਦੋਂ ਵਜ਼ੀਰ ਖਾਂ ਦਾ ਮੋਢਾ ਵੱਢ ਦਿੱਤਾ ਗਿਆ, ਉਸ ਨੂੰ ਘੋੜਿਆਂ ਦੇ ਪਿੱਛੇ ਬੰਨ੍ਹ ਲਿਆ ਗਿਆ, ਸਰਹੰਦ ਤੱਕ ਲਿਆਂਦਾ ਗਿਆ। ਤਾਂ ਉਸ ਲੜਾਈ ਦੇ ਵਿੱਚ ਸ਼ੇਰ ਮੁਹੰਮਦ ਖਾਂ ਮਾਰਿਆ ਗਿਆ, ਸੁੱਚਾ ਨੰਦ ਉੱਥੋਂ ਭੱਜ ਗਿਆ। ਭੱਜ ਕੇ ਜਾਏਗਾ ਕਿੱਥੇ? ਉਹ ਸਰਹੰਦ ਆ ਵੜਿਆ।
ਤੇ ਸਿੱਖ ਸੈਨਾਵਾਂ ਜੇਤੂ ਦੇ ਰੂਪ ਵਿੱਚ ਖੁਸ਼ੀ ਮਨਾਉਂਦੀਆਂ ਰਹੀਆਂ। 13 ਮਈ 1710 ਨੂੰ ਸਿੱਖ ਸੈਨਾਵਾਂ ਨੇ ਆਰਾਮ ਕੀਤਾ। 14 ਮਈ 1710 ਨੂੰ ਸਿੱਖ ਸੈਨਾਵਾਂ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਹੇਠ ਸਰਹੰਦ ਦੇ ਕਿਲ੍ਹੇ ਉੱਪਰ ਚੜ੍ਹਾਈ ਕਰਨ ਦੇ ਲਈ ਰਵਾਨਾ ਹੋਈਆਂ। ਸਾਰਾ ਸਰਹੰਦ ਸ਼ਹਿਰ ਘੇਰ ਲਿਆ ਗਿਆ, ਕਿਸੇ ਨੂੰ ਵੀ ਬਾਹਰ ਨਿਕਲਣ ਦਾ ਮੌਕਾ ਨਹੀਂ ਦਿੱਤਾ ਗਿਆ। ਫਿਰ ਉਹਨਾਂ ਜ਼ਾਲਮਾਂ ਦੇ ਘਰਾਂ ਨੂੰ ਚੁਣ-ਚੁਣ ਕੇ ਨਿਸ਼ਾਨਾ ਬਣਾਇਆ ਗਿਆ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦੇ ਵਿੱਚ ਰੋਲ ਅਦਾ ਕੀਤਾ ਸੀ। ਭਾਵੇਂ ਉਹ ਕਾਜੀ ਹੋਵੇ, ਭਾਵੇਂ ਸੁੱਚਾ ਨੰਦ ਹੋਵੇ, ਭਾਵੇਂ ਉਹ ਹੋਰ ਛੋਟੇ ਸੈਨਿਕ ਹੋਣ, ਸੈਨਾਪਤੀ ਹੋਣ, ਸਭ ਦਾ ਖਾਤਮਾ ਕਰ ਦਿੱਤਾ ਗਿਆ। ਵਜ਼ੀਰ ਖਾਂ ਦਾ ਪੁੱਤਰ ਸਰਹੰਦ ਛੱਡ ਕੇ ਦਿੱਲੀ ਭੱਜ ਗਿਆ। ਜਦੋਂ ਸਿੱਖ ਸੈਨਾਵਾਂ ਲੱਭਣ ਲੱਗੀਆਂ ਸੁੱਚਾ ਨੰਦ ਨੂੰ, ਤਾਂ ਸੁੱਚਾ ਨੰਦ ਨਹੀਂ ਲੱਭ ਰਿਹਾ ਸੀ। ਕਿਸੇ ਨੇ ਸਿੱਖ ਸੈਨਾਵਾਂ ਨੂੰ ਸੂਹ ਦਿੱਤੀ ਕਿ ਸੁੱਚਾ ਨੰਦ ਉਸ ਹਵੇਲੀ ਦੇ ਵਿੱਚ ਲੁਕਿਆ ਹੋਇਆ ਹੈ, ਤੇ ਸਿੱਖ ਸੈਨਾਵਾਂ ਨੇ ਹਵੇਲੀ ਦੇ ਵਿੱਚੋਂ ਸੁੱਚਾ ਨੰਦ ਨੂੰ ਜਿੰਦਾ ਹੀ ਫੜ ਲਿਆ। ਜਦੋਂ ਸਿੱਖ ਸੈਨਾਵਾਂ ਦੇ ਸਾਹਮਣੇ ਉਸ ਨੂੰ ਲਿਆਂਦਾ ਗਿਆ, ਉਹ ਥਰ-ਥਰ ਕੰਬਣ ਲੱਗ ਗਿਆ। ਅੱਜ ਉਸ ਦੇ ਸਾਹਮਣੇ ਮੌਤ ਉਸ ਨੂੰ ਨਜ਼ਰ ਪੈ ਰਹੀ ਸੀ, ਪਰ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਜ਼ਾ ਦੇਣ ਦਾ ਵਕਤ ਸੀ, ਉਦੋਂ ਉਹ ਇਸ ਤਰ੍ਹਾਂ ਹੰਕਾਰ ਵਿੱਚ ਬੋਲ ਰਿਹਾ ਸੀਗਾ ਜਿਵੇਂ ਕੋਈ ਕੁਝ ਉਸ ਦਾ ਨਹੀਂ ਵਿਗਾੜ ਸਕੇਗਾ। ਪਰ ਕਿਸਮਤ ਬਦਲਦੀ ਹੈ, ਪਰਮਾਤਮਾ ਸਜ਼ਾ ਦਿੰਦਾ ਹੈ, ਇਹ ਪਤਾ ਨਹੀਂ ਹੁੰਦਾ ਕਦੋਂ, ਕਿੱਥੇ, ਕਿਸ ਤਰ੍ਹਾਂ ਹੋ ਜਾਵੇ। ਸੋ ਅੱਜ ਸੁੱਚਾ ਨੰਦ, ਜਿਹੜਾ ਕਿ ਕੱਲ੍ਹ ਤੱਕ ਟੀਰਾਂ ਮਾਰਦਾ ਨਹੀਂ ਸੀ ਥੱਕਦਾ, ਅੱਜ ਉਹ ਗੜਗੜਾਉਂਦਾ ਹੈ। ਸਿੱਖ ਸੈਨਾਵਾਂ ਅੱਗੇ ਹੱਥ ਬੰਨ੍ਹਦਾ ਹੈ, ਤਰਲੇ ਕਰਦਾ ਹੈ, ਇਹ ਕਹਿੰਦਾ ਹੈ ਕਿ ਮੈਨੂੰ ਮੁਆਫ ਕਰ ਦਿਓ, ਮੇਰਾ ਇਸ ਵਿੱਚ ਕੋਈ ਰੋਲ ਨਹੀਂ। ਪਰ ਬੰਦਾ ਸਿੰਘ ਬਹਾਦਰ ਦੇ ਕੰਨਾਂ ਦੇ ਵਿੱਚ ਉਹੀ ਆਵਾਜ਼, ਉਹੀ ਸ਼ਬਦ ਜਿਹੜੇ ਹੈਗੇ ਆ, "ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ", ਇਹ ਆਵਾਜ਼ਾਂ ਗੂੰਜ ਰਹੀਆਂ ਸਨ। ਸੋ ਸਿੱਖ ਸੈਨਾਵਾਂ ਨੇ ਉਸ ਨੂੰ ਫੜ ਕੇ ਉਸ ਦੇ ਨੱਕ ਦੇ ਵਿੱਚ ਨਕੇਲ ਪਾ ਲਈ ਗਈ। ਸਾਰੇ ਸ਼ਹਿਰ ਵਿੱਚ ਉਸ ਤੋਂ ਭੀਖ ਮੰਗਾਈ ਗਈ, ਗਿੜਗੜਾਇਆ ਗਿਆ ਉਸ ਤੋਂ ਕਿ ਪਿੰਡਾਂ ਸਾਰੇ ਸ਼ਹਿਰ ਦੇ ਵਿੱਚ ਘੁੰਮ। ਉਹ ਸਾਰੇ ਸ਼ਹਿਰ 'ਚ ਘੁੰਮਿਆ। ਉਸ ਤੋਂ ਬਾਅਦ ਉਸ ਨੂੰ ਬਹੁਤ ਹੀ ਤਸ਼ੱਦਦ ਕਰਕੇ ਖਤਮ ਕਰ ਦਿੱਤਾ ਗਿਆ। ਸੋ ਇਸ ਤਰ੍ਹਾਂ ਦੇ ਨਾਲ ਅਸੀਂ ਦੇਖਦੇ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਦਾ ਗੁਨਾਹਗਾਰ, ਜਿਹੜਾ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਬੰਦਾ ਸਿੰਘ ਬਹਾਦਰ ਨੂੰ ਸਰਹੰਦ ਦੀ ਲੜਾਈ ਤੋਂ ਪਹਿਲਾਂ ਹੀ ਮਾਰਨਾ ਚਾਹੁੰਦਾ ਸੀ, ਉਸ ਦੀ ਇਹ ਯੋਜਨਾ ਫੇਲ ਹੋ ਗਈ। ਆਖਰ ਮਾੜੀ ਦੇ ਕਰਨ ਵਾਲਾ ਮਾੜੀ ਹੀ ਉਸ ਦੇ ਅੱਗੇ ਆਈ ਤੇ ਉਹ ਖਤਮ ਕਰ ਦਿੱਤਾ ਗਿਆ। ਇਸ ਤਰ੍ਹਾਂ ਦੇ ਨਾਲ ਸਾਹਿਬਜ਼ਾਦਿਆਂ ਦਾ ਇੱਕ ਗੁਨਾਹਗਾਰ ਵਜ਼ੀਰ ਖਾਂ ਤੋਂ ਬਾਅਦ ਹੋਰ ਮਾਰ ਦਿੱਤਾ ਗਿਆ।
ਸਰਹੰਦ ਦੇ ਵਿਰੁੱਧ ਸਿੱਖਾਂ ਨੂੰ ਇੰਨਾ ਜ਼ਿਆਦਾ ਗੁੱਸਾ ਸੀ ਕਿ ਸਿੱਖਾਂ ਨੇ ਵੱਡੇ ਵੱਡੇ ਮਹਿਲ ਮਿੰਟਾਂ ਦੇ ਵਿੱਚ ਹੀ ਮਿੱਟੀ ਵਿੱਚ ਮਿਲਾ ਦਿੱਤੇ ਗਏ। 1710 ਵਿੱਚ ਪਹਿਲੀ ਵਾਰੀ ਸਰਹੰਦ ਦੀ ਤਬਾਹੀ ਹੋਈ। ਉਸ ਤੋਂ ਬਾਅਦ ਦੂਜੀ ਤਬਾਹੀ ਜਿਹੜੀ ਹੈਗੀ ਹੈ, 1764 ਦੇ ਵਿੱਚ ਜੱਸਾ ਸਿੰਘ ਆਹਲੂਵਾਲੀਆ ਤੇ ਹੋਰ ਸਰਦਾਰਾਂ ਦੁਆਰਾ ਜਦੋਂ ਜੈਨ ਖਾਂ ਦੇ ਵਿਰੁੱਧ ਕਾਰਵਾਈ ਕੀਤੀ ਗਈ ਤਾਂ ਸਰਹੰਦ ਨੂੰ ਮਲੀਆ ਮੇਟ ਕਰ ਦਿੱਤਾ ਗਿਆ। ਇਹ ਇੰਨਾ ਜ਼ਿਆਦਾ ਨੁਕਸਾਨ ਇਹਨਾਂ 50-55 ਸਾਲਾਂ ਦੇ ਵਿੱਚ ਹੋਇਆ ਕਿ ਉੱਥੇ ਇੱਟਾਂ ਦੇ ਅੰਬਾਰ ਲੱਗੇ ਪਏ ਸਨ। ਉਹਨਾਂ ਇੱਟਾਂ ਦਾ ਕੀ ਬਣਿਆ, ਇਹ ਤੁਹਾਨੂੰ ਅਸੀਂ ਬਾਅਦ ਵਿੱਚ ਕਿਸੇ ਵੀਡੀਓ 'ਚ ਦੱਸਾਂਗੇ ਕਿ ਉਹ ਇੱਟਾਂ ਕਿੱਥੇ ਅੱਜ ਵੀ ਮੌਜੂਦ ਹਨ ਤੇ ਉਹਨਾਂ ਇੱਟਾਂ ਦਾ ਹਸ਼ਰ ਕੀ ਹੋ ਰਿਹਾ ਹੈ। ਇਸ ਤੋਂ ਬਾਅਦ ਬਾਕੀ ਗੁਨਾਹਗਾਰਾਂ ਦਾ ਕੀ ਬਣਿਆ, ਇਹ ਅਸੀਂ ਅਗਲੇ ਵੀਡੀਓ ਦੇ ਵਿੱਚ ਆਪ ਜੀ ਨੂੰ ਦੱਸਾਂਗੇ। ਇਹਦੇ ਨਾਲ ਹੀ ਸਾਡਾ ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ।